ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਨੇ ਸਿੱਧੂ ਦੀ ਇੱਕ ਟਿਕਟੌਕ ਵੀਡੀਓ ਮਿਲੀ, ਜਿਹਦੇ ਵਿੱਚ ਉਹ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਬਹੁਤ ਵਧੀਆ ਸਨਮਾਨ ਦੇ ਰਿਹਾ, ਗਾਲਾਂ ਕੱਢ ਰਿਹਾ। ਮੈਂ ਉਹ ਜਿਹੜੀ ਵੀਡੀਓ ਹੈ, ਲਿੰਕ ਆਪਣੀ ਵੀਡੀਓ ਦੇ ਵਿੱਚ ਉਹਦਾ ਦੇ ਦੇਣਾ, ਤੁਸੀਂ ਸੁਣ ਲਿਓ। ਡਾਊਨਲੋਡ ਅਸੀਂ ਉਹ ਵੀਡੀਓ ਕਰ ਲਈ ਹੈ। ਅੱਜ ਦੀ ਵੀਡੀਓ ਪਾਉਣ ਤੋਂ ਮਤਲਬ ਇਹ ਹੈ ਵੀ ਜਿਹੜੇ ਬੰਦੇ ਇਹ ਕਹਿੰਦੇ ਆ ਕਿ ਅਸੀਂ ਸਮਾਜ ਸੇਵੀ ਹਾਂ, ਚਲੋ ਥੋੜਾ ਜਿਹਾ ਹਟ ਕੇ ਗੱਲ ਕਰ ਲਈਏ। ਜਿਹੜੇ ਬੰਦੇ ਕਹਿੰਦੇ ਸੀ ਡਾਕਟਰ ਰੰਘਰੇਟਾ ਜੱਟਾਂ ਦੀਆਂ ਧੀਆਂ ਭੈਣਾਂ ਨੂੰ ਪੁੱਠਾ ਸਿੱਧਾ ਬੋਲਦਾ, ਇਹ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਹੋਈਆਂ ਸੀ। ਬਹੁਤੇ ਅਖੌਤੀ ਪੱਤਰਕਾਰਾਂ ਨੇ, ਦਲਾਲ ਮੀਡੀਆ ਨੇ ਮੈਨੂੰ ਫੋਨ ਵੀ ਲਾਏ ਸੀ ਕਿ ਇਸ ਵਿਸ਼ੇ ਤੇ ਤੁਸੀਂ ਇੰਟਰਵਿਊ ਕਰੋ। ਮੈਂ ਸਾਫ਼ ਜਵਾਬ ਦਿੱਤਾ ਸੀ, ਮੈਂ ਕਿਹਾ ਵੀ ਮੈਂ ਕਿਸੇ ਦਲਾਲ ਮੀਡੀਆ ਨਾਲ ਇੰਟਰਵਿਊ ਨਹੀਂ ਕਰਦਾ, ਕਿਉਂਕਿ ਜਿਹੜੇ ਬੰਦੇ ਦਲਾਲਗੀ ਕਰਦੇ ਨੇ ਨਾ, ਉਹ ਤੋੜ ਮਰੋੜ ਕੇ ਗੱਲਬਾਤ ਪੇਸ਼ ਕਰਦੇ ਨੇ। ਇਸ ਕਰਕੇ ਮੈਂ ਬੰਦ ਕੀਤਾ ਹੋਇਆ। ਮੈਂ ਜੋ ਗੱਲ ਕਹਿਣਾ ਹੁੰਦਾ ਆਪਣੇ ਮਾਧਿਅਮ ਰਾਹੀਂ, ਆਪਣੇ ਚੈਨਲ ਤੋਂ ਤੇ ਆਪਣੇ ਪੇਜ ਤੋਂ ਕਹਿਣਾ ਹੁੰਦਾ। ਹੁਣ ਜਦੋਂ ਇਹ ਐਲੀਗੇਸ਼ਨ ਲਾਏ ਕਿ ਡਾਕਟਰ ਰੰਘਰੇਟੇ ਨੇ ਬਹੁਤ ਕੁਫਰ ਤੋਲਿਆ ਜੱਟਾਂ ਦੀਆਂ ਧੀਆਂ ਭੈਣਾਂ ਵਾਸਤੇ, ਤੁਹਾਨੂੰ ਮੈਂ ਆਪਣੀ ਫਿਤਰਤ ਦੱਸਦਾ, ਮੇਰੀ ਨਜ਼ਰ ਦੇ ਵਿੱਚ ਔਰਤ ਔਰਤ ਹੈ, ਉਹਦਾ ਸਨਮਾਨ ਜਿਹੜਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਕੀਤਾ, ਉਹ ਸਨਮਾਨ ਹੈ ਮੇਰੇ ਕੋਲੇ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਪਰ ਜਦੋਂ ਤੁਸੀਂ ਜਾਤੀਵਾਦ ਤੇ ਇਹ ਸ਼ਬਦ ਵਰਤਦੇ ਹੋ ਕਿ ਡਾਕਟਰ ਰੰਘਰੇਟੇ ਨੇ ਜੱਟਾਂ ਦੀਆਂ ਧੀਆਂ ਭੈਣਾਂ ਨੂੰ ਗਾਲੀ ਗਲੋਚ ਕੀਤਾ ਜਾਂ ਅਪਸ਼ਬਦ ਬੋਲੇ, ਹੁਣ ਭਾਨਾ ਸਿੱਧੂ ਕੌਣ ਹੈ? ਉਹ ਤਾਂ ਜੱਟ ਹੈ। ਉਹਦੀਆਂ ਜਿਹੜੀਆਂ ਗਾਲਾਂ ਨੇ ਤੁਸੀਂ ਟਿਕਟੌਕ ਤੇ ਸੁਣ ਕੇ ਦੇਖ ਲਿਓ। ਹਾਲਾਂਕਿ ਘਰਾਂ ਦੇ ਵਿੱਚ ਲੜਾਈ ਝਗੜੇ ਸਭ ਦੇ ਹੁੰਦੇ ਆ, ਮੇਰੇ ਘਰ ਦੇ ਵਿੱਚ ਵੀ ਹੁੰਦੇ ਆ, ਕੋਈ ਸ਼ੱਕ ਨਹੀਂ। ਅਸੀਂ ਉੱਤੇ ਤਲਖੀ ਦੇ ਵਿੱਚ ਬਹੁਤ ਕੁਝ ਬੋਲ ਜਾਂਦੇ ਹਾਂ, ਕੋਈ ਵੱਡੀ ਗੱਲ ਨਹੀਂ। ਪਰ ਜਦੋਂ ਸੋਸ਼ਲ ਮੀਡੀਆ ਤੇ ਤੁਸੀਂ ਗੱਲਬਾਤ ਕਰਦੇ ਹੋ, ਤੁਹਾਡੀ ਸ਼ਬਦਾਵਲੀ ਉਦੋਂ ਪਰਖੀ ਜਾਂਦੀ ਹੈ ਵੀ ਤੁਸੀਂ ਕਿੰਨੀ ਕੁ ਔਕਾਤ ਦੇ ਮਾਲਕ ਹੋ। ਉਹ ਇੱਕ ਏਜੰਟ ਕੁੜੀ ਨੂੰ ਵੀ ਫੋਨ ਲਾਉਂਦਾ, ਉਹਨੂੰ ਕਹਿੰਦਾ ਮੈਂ ਤੇਰੀ ਜ਼ਬਾਨ ਖਿੱਚ ਲੂੰਗਾ। ਏਜੰਟ ਜਿਹੜੀ ਹੈ ਉਹ ਕੁੜੀ ਹੈ, ਉਹਨੂੰ ਕਹਿੰਦਾ ਹੈ, ਕਹਿੰਦਾ ਜੇ ਤੂੰ ਬਹੁਤਾ ਬਕਵਾਸ ਕਰਦੀ ਹੈ ਮੈਂ ਤੇਰੀ ਜ਼ਬਾਨ ਖਿੱਚ ਲੂੰਗਾ। ਭਾਨਾ ਸਿੱਧੂ ਇਹ ਕਹਿੰਦਾ। ਤੇ ਜਿਹੜੀ ਦੂਜੀ ਵੀਡੀਓ ਉਹਦੇ ਵਿੱਚ ਉਹ ਸ਼ਰੇਆਮ ਗਾਲਾਂ ਕੱਢਦਾ।
ਤੇ ਹੁਣ ਤੁਸੀਂ ਜਵਾਬ ਦਿਓ ਜਿਹੜੇ ਉਹਦੇ ਚਮਚੇ ਆ, ਜਿਹੜੇ ਉਹਦੇ ਹੱਕ 'ਚ ਬੋਲਣ ਵਾਲੇ ਆ। ਜਿਹੜੀ ਮੈਂ ਗੱਲ ਕੀਤੀ ਹੈ, ਮੈਂ ਅੱਜ ਵਕੀਲ ਦੇ ਨਾਲ ਗੱਲ ਕੀਤੀ ਤੇ ਉਹਨੂੰ ਸੰਮਣ ਭੇਜੇ ਜਾਣਗੇ, ਜਾਣੀ ਕਿ ਉਹਨੂੰ ਬੁਲਾ ਕੇ ਪੁੱਛਿਆ ਜਾਊ ਵੀ ਆਹ ਜਿਹੜੀ ਸ਼ਬਦਾਵਲੀ ਆ, ਜਿਹੜੀ ਲੈਂਗੁਏਜ ਵਰਤੀ ਹੈ, ਇਹ ਕਿਹਦੇ ਲਈ ਵਰਤੀ ਹੈ। ਜਦੋਂ ਤੁਸੀਂ ਬਹੁਵਚਨ ਸ਼ਬਦ ਕਿਸੇ ਲਈ ਬੋਲਦੇ ਹੋ, ਉਦੋਂ ਸਾਰੇ ਵਿੱਚ ਆ ਜਾਂਦੇ ਆ। ਉਦੋਂ ਇਹ ਕਹਿ ਲਓ ਵੀ ਜਿਹੜੇ ਜੱਜ ਸਾਹਿਬ ਕੁਰਸੀ ਤੇ ਬੈਠੇ ਨੇ, ਉਹ ਵੀ ਵਿੱਚ ਆਉਂਦੇ ਆ। ਬਹੁਵਚਨ ਸ਼ਬਦ ਤੋਂ ਭਾਵ ਇਹ ਹੁੰਦਾ। ਜੇ ਤੁਸੀਂ ਕਿਸੇ ਦਾ ਨਾਂ ਲੈ ਦੋ, ਫਿਰ ਕੋਈ ਪ੍ਰੋਬਲਮ ਨਹੀਂ ਪੈਂਦੀ। ਜਿਹਦਾ ਨਾਂ ਲਿਆ ਹੁੰਦਾ, ਉਹ ਬੰਦਾ ਤੁਹਾਡੇ ਤੇ ਕੇਸ ਕਰੇ ਨਾ ਕਰੇ, ਉਹਦੀ ਮਰਜ਼ੀ ਹੈ। ਪਰ ਜਦੋਂ ਤੁਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਓਪਨਲੀ ਚੈਲੰਜ ਕਰਦੇ ਹੋ ਵੀਡੀਓ ਰਾਹੀਂ, ਤੇ ਉਹ ਜਦੋਂ ਕੋਈ ਗੱਲਬਾਤ ਸੁਣਦਾ, ਉਦੋਂ ਬੰਦਾ ਹਰੇਕ ਚੰਗਾ ਨਹੀਂ ਸਮਝਦਾ। ਇਹ ਜਿਹੜੀ ਟਿਕਟੌਕ ਵੀਡੀਓ ਹੈ, ਪੁਰਾਣੀ ਹੋਵੇ ਨਵੀਂ ਹੋਵੇ, ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ। ਅਸੀਂ ਤੇ ਸੀਸਾ ਮੂਹਰੇ ਕਰਨਾ, ਭਾਨੇ ਸਿੱਧੂ ਦਾ ਅਕਸ ਕਿਹੋ ਜਿਹਾ ਇਹ ਦਿਖਾਉਣਾ ਵੀ ਆਹ ਦੇਖੋ, ਇਹ ਤਾਂ ਜੱਟ ਹੈ, ਇਹ ਤਾਂ ਸਿੱਧੂ ਹੈ ਲਾਸਟ ਨੇਮ ਇਹਦਾ। ਜਿਹੜੀਆਂ ਗਾਲਾਂ ਕੱਢੀਆਂ ਨੇ ਉਹਦੇ ਬਾਰੇ ਪੁੱਛਾਂਗੇ ਜ਼ਰੂਰ। ਤੇ ਜਿਹਨੇ ਵੀ ਹੈਂਕੜ ਦੇ ਨਾਲ ਗੱਲਬਾਤ ਕਰਨੀ ਹੈ ਜਾਂ ਕੋਈ ਮੇਰੇ ਤੇ ਤਲਖੀ ਦੇ ਨਾਲ ਜਾਂ ਮੈਨੂੰ ਗਾਲੀ ਗਲੋਚ ਕਰਨਾ, ਉਹਦੇ ਨਾਲ ਕੋਈ ਮਤਲਬ ਨਹੀਂ। ਅਸੀਂ ਤਾਂ ਕਰਤੂਤ ਦੱਸੀਏ ਵੀ ਭਾਨੇ ਸਿੱਧੂ ਨੇ ਇੱਕ ਤਾਂ ਜਿਹੜੀ ਏਜੰਟ ਕੁੜੀ ਹੈ ਉਹਨੂੰ ਇਹੋ ਜਿਹੀ ਲੈਂਗੁਏਜ, ਇਹੋ ਜਿਹੀ ਸ਼ਬਦਾਵਲੀ ਵਰਤੀ ਹੈ ਕਿ ਮੈਂ ਤੇਰੀ ਜ਼ਬਾਨ ਖਿੱਚ ਲੂੰ। ਹੁਣ ਤੁਸੀਂ ਅੰਦਾਜ਼ਾ ਲਾਓ, ਇਹ ਬੰਦੇ ਹਾਲੇ ਕੋਈ ਪਾਵਰ ਵਿੱਚ ਨਹੀਂ ਹੈਗੇ। ਜੇ ਕਿਤੇ ਮਾੜੀ ਮੋਟੀ ਇਹਨਾਂ ਕੋਲ ਕੋਈ ਪਾਵਰ ਆ ਜਾਂਦੀ ਹੈ ਤਾਂ ਇਹ ਬੰਦੇ ਲੋਕਾਂ ਦੇ ਨਾਲ ਕੀ ਵਰਤਾਓ ਕਰਨਗੇ, ਇਹ ਤੁਸੀਂ ਅੰਦਾਜ਼ਾ ਆਪ ਲਾਓ। ਤੇ ਦੂਜੀ ਵੀਡੀਓ ਵਿੱਚ ਜਿਹੜੀਆਂ ਗਾਲਾਂ ਕੱਢੀਆਂ ਨੇ, ਇਹ ਮੈਨੂੰ ਇਕੱਲੇ ਨੂੰ ਨਹੀਂ ਪਤਾ, ਤਕਰੀਬਨ ਟਿਕਟੌਕ ਤੇ ਸਭ ਨੂੰ ਪਤਾ ਹੈ, ਨੈਟ ਰਾਹੀਂ ਸਭ ਦੇ ਕੋਲੇ ਵੀਡੀਓ ਗਈ। ਪਰ ਮੈਂ ਹਿੰਮਤ ਰੱਖਦਾ ਇਹ ਗੱਲ ਕਹਿਣ ਦੀ, ਮੈਂ ਗਾਲ ਤਾਂ ਨਹੀਂ ਕੱਢਣੀ, ਪਰ ਮੈਂ ਖੱਚ, ਕਤੀੜ, ਭੇਡ ਇਹ ਸ਼ਬਦ ਭਾਨੇ ਲਈ ਵਰਤ ਰਿਹਾ ਅੱਜ। ਜਿੱਥੇ ਮਰਜ਼ੀ ਬੈਠ ਕੇ ਗੱਲ ਕਰਨੀ ਹੋਈ ਕਰ ਸਕਦੇ ਹੋ, ਮੈਂ ਕੋਰਟ ਤੱਕ ਲੈ ਕੇ ਜਾਊਂ ਉਹ ਵੀਡੀਓ ਪੇਸ਼ ਕਰਕੇ ਵੀ ਆਹ ਦੱਸੋ ਜੀ ਇਹ ਲੈਂਗੁਏਜ ਸੂਟ ਕਰਦੀ ਹੈ, ਜਿਹੜੀ ਸ਼ਬਦਾਵਲੀ ਵਰਤੀ ਗਈ ਹੈ ਵੀ ਇਹਨੂੰ ਕੋਈ ਪ੍ਰਵਾਨ ਕਰਦਾ ਪੰਜਾਬ ਦੇ ਵਿੱਚ? ਸਾਡੀ ਸੱਭਿਅਤਾ ਹੈ, ਸਾਡਾ ਸੱਭਿਆਚਾਰ ਹੈ, ਇਹ ਮੈਂ ਦੱਸੂਗਾ। ਹੁਣ ਮੈਂ ਰੰਘਰੇਟੇ ਨੂੰ ਕਿਉਂ ਐਡ ਕੀਤਾ ਵਿੱਚ? ਜਾਤੀ ਤੌਰ ਤੇ ਮੈਂ ਕਿਸੇ ਬੰਦੇ ਦੇ ਨਾਲ ਕੋਈ ਲਾਗਾ ਦੇਗਾ ਨਹੀਂ ਰੱਖਦਾ। ਆਪਾਂ ਇੱਕ ਇਨਸਾਨ ਵੇਖੀਦਾ, ਜਿਹੜਾ ਬੰਦਾ ਇਨਸਾਨ ਹੈ ਉਹਦੇ ਵਿੱਚ ਇਨਸਾਨੀਅਤ ਵਾਲੇ ਗੁਣ ਨੇ, ਉਹ ਮੇਰੇ ਨਾਲੋਂ ਵੀ 1000 ਗੁਣਾ ਚੰਗਾ ਹੋ ਸਕਦਾ, ਉਹਦੀ ਆਪਾਂ ਕਦਰ ਕਰਦੇ ਹਾਂ। ਉਹ ਭਾਵੇਂ ਗਰੀਬ ਹੈ ਭਾਵੇਂ ਅਮੀਰ ਹੈ, ਉਹਦੀ ਹਮੇਸ਼ਾ ਕਦਰ ਕਰਦੇ ਰਵਾਂਗੇ। ਪਰ ਜਿਹੜੇ ਭਾਨੇ ਸਿੱਧੂ ਵਰਗੀਆਂ ਲਗੌੜਾਂ, ਕਤੀੜਾਂ, ਭੇਡਾਂ ਨੇ, ਖੱਚਾਂ ਨੇ, ਤੇ ਇਹਨਾਂ ਲਈ ਵੀਡੀਓ ਪਾਈ ਹੈ ਕਿ ਦੇਖੋ ਇਹਨਾਂ ਦੀ ਕਰਤੂਤ ਨੈਟ ਦੇ ਉੱਪਰ, ਸੋਸ਼ਲ ਮੀਡੀਆ ਤੇ ਕਿਹੋ ਜਿਹੀ ਹੈ।
ਤੇ ਰੰਘਰੇਟੇ ਦੀ ਗੱਲ ਜਿਹੜੀ ਮੈਂ ਕਰ ਰਿਹਾ, ਉਹ ਤਾਂ ਕਰ ਰਿਹਾ ਕਿਉਂਕਿ ਇਹਨਾਂ ਨੇ ਇਲਜ਼ਾਮ ਇਹੀ ਲਾਏ ਸੀ ਕਿ ਉਹ ਜਾਤੀ ਤੌਰ ਤੇ ਇਹੋ ਜਿਹੇ ਸ਼ਬਦ ਵਰਤ ਕੇ ਟਕਰਾਅ ਪੈਦਾ ਕਰਵਾ ਰਿਹਾ। ਹੁਣ ਜਿਹੜੇ ਨਾਲ ਮਖੂ ਵਰਗੇ ਸੀ, ਹੋਰ ਦੋ ਚਾਰ, ਜਿਵੇਂ ਪੀਪੀ ਸੁਖਵਿੰਦਰ ਸਿੰਘ ਸੀਗਾ, ਮਾਨ ਬਠਿੰਡੇ ਵਾਲਾ ਸੀਗਾ, ਠੀਕ ਹੈ, ਤੇ ਜਿਵੇਂ ਰਫਤਾਰ ਵੀ ਸੀ, ਉਹ ਜਿਹੜਾ ਛੋਟਾ ਜਿਹਾ ਸ਼ੋਰ ਹੈ, ਉਹ ਵੀ ਨਾਲ ਗਿਆ ਸੀ। ਇਹਨਾਂ ਸਾਰਿਆਂ ਨੇ ਉਹ ਵੀਡੀਓ ਵਾਇਰਲ ਕੀਤੀਆਂ ਕਿ ਦੇਖੋ, ਰੰਘਰੇਟੇ ਦੇ ਅਸੀਂ ਪਰਚਾ ਕਰਾਉਣ ਵਾਸਤੇ ਆਏ ਹਾਂ। ਹੁਣ ਕੀ ਆ ਭਾਨੇ ਸਿੱਧੂ ਬਾਰੇ ਜਿਹੜੀ ਲੈਂਗੁਏਜ ਵਰਤੀ, ਇਹਦੇ ਪਰਚਾ ਕਰਾਉਂਗੇ? ਇਹਦੇ ਬਾਹਰ ਜਾ ਕੇ ਧਰਨਾ ਦਿਓਗੇ? ਫਿਰ ਕਹਿਣਗੇ ਨਹੀਂ ਜੀ, ਇਹ ਜੱਟਾਂ ਵਾਸਤੇ ਸ਼ਬਦ ਹੈ। ਨਹੀਂ ਨਹੀਂ ਨਹੀਂ, ਜੱਟਾਂ ਵਾਸਤੇ ਨਹੀਂ। ਹੱਥ ਜੋੜ ਕੇ ਬੇਨਤੀ ਹੈ, ਮੈਂ ਕਿਸੇ ਜਾਤ ਪਾਤ ਨੂੰ ਮੰਨਦਾ ਹੀ ਨਹੀਂ, ਇਹ ਸਾਫ਼ ਜਿਹੀ ਗੱਲ ਹੈ। ਪਰ ਜਿਹੜੇ ਬੰਦੇ ਨੇ ਇਹ ਲੈਂਗੁਏਜ ਵਰਤੀ ਹੈ, ਗਾਲਾਂ ਕੱਢੀਆਂ ਨੇ, ਲੱਖ ਲਾਹਨਤ ਹੈ ਉਸ ਬੰਦੇ ਨੂੰ। ਮੈਂ ਨਾਂ ਲੈ ਕੇ ਭਾਨਾ ਸਿੱਧੂ ਕੋਟ ਦੁੰਨੇ ਵਾਲਾ ਕਹਿ ਰਿਹਾ, ਜੇ ਇੰਨਾ ਹੀ ਰੜਕ ਰੱਖਦਾ, ਬੜਕ ਰੱਖਦਾ, ਇੰਨੀ ਪਾਵਰ ਰੱਖਦਾ, ਜੇ ਇੰਨੀ ਹੈਂਕੜ ਹੈ, ਫਿਰ ਕਿਤੇ ਬੈਠ ਕੇ ਗੱਲ ਕਰੀਂ, ਦੱਸੂਗਾ ਵੀ ਆਹ ਵੀਡੀਓ ਦੇ ਵਿੱਚ ਜਿਹੜੀ ਗਾਲਾਂ ਕੱਢੀਆਂ ਨੇ, ਕਿੰਨਾ ਕੁ ਭਲਾ ਮਾਨਸ ਬੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।